ਇਹਨੂੰ ਮਿੰਨੀ ਸਵਿਟਜ਼ਰਲੈਂਡ ਵੀ ਕਹਿੰਦੇ ਹੈਗੇ, ਇਸ ਨੂੰ ਹੀ ਕਿਹਾ ਜਾਂਦਾ ਗਾ ਮਿੰਨੀ ਸਵਿਟਜ਼ਰਲੈਂਡ। ਤੇ ਇੱਥੇ ਇੱਕ ਵਿਆਹ ਵੀ ਹੋਈ ਜਾਂਦਾ ਗਾ, ਮੈਂ ਤੁਹਾਨੂੰ ਉਹ ਵੀ ਦਿਖਾਉਣਾ ਵੀ ਇੱਥੋਂ ਦੇ ਵਿਆਹ ਕਿੱਦਾਂ ਦੇ ਹੁੰਦੇ ਹੈਗੇ। ਹਾਂ ਹਰਪਾਲ, ਕਿੱਧਰ ਤੁਰਿਆ ਫਿਰਦਾ? ਕੀ ਹਾਲ ਆ ਬਾਈ ਜੀ?
ਬਾਹਰ ਹੀ ਬੋਰਡ ਲੱਗੇ ਦਾ ਉੱਥੇ, ਕੈਂਪਿੰਗ ਕੁੰਪਿੰਗ ਕੁਛ ਵੀ ਲਾ।
ਹੋਰ ਠੀਕ ਹੋ ਜੀ? ਇੱਥੇ ਕਟਿੰਗ ਜੀ ਇਸ ਤਰ੍ਹਾਂ ਹੁੰਦੀ ਹੈਗੀ, ਦੇਖੋ ਤੁਸੀਂ। ਇੱਥੋਂ himachal ਦੀ ਡਰੈਸ ਆ, ਤੁਸੀਂ ਦਿੰਦੇ ਹੋ? ਤੁਹਾਡੇ ਕੋਲ ਇਹ ਟਰੰਕ 'ਚ ਆ ਜੀ? ਤੇ ਕਿੰਨੇ ਪੈਸੇ ਲੈਂਦੇ ਹੋ ਇੱਕ ਫੋਟੋ ਦੇ?
100 ਰੁਪਏ।
100 ਰੁਪਿਆ। ਫੋਟੋ ਵੀ ਤੁਸੀਂ ਖੁਦ ਖਿੱਚਦੇ ਹੋ? Welcome to mini Switzerland. ਪੂਰਾ ਮਾਹੌਲ ਬੱਝਿਆ ਪਿਆ, ਜੀ ਕਰਦਾ ਮੇਰਾ ਵੀ ਦੇਵਾਂ, ਮੈਂ ਵੀ ਦੇਵਾਂ ਇੱਕ ਗੇੜਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਵਾਂ ਚੈਨਲ ਤੇ ਜੀ ਨਵਾਂ ਦਿਨ, ਆਪਣੇ ਸਾਈਕਲ ਟੂਰ ਦਾ 20ਵਾਂ ਦਿਨ। ਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਾਰੇ ਜਾਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਪਿਛਲੇ ਚੈਨਲ ਤੇ ਬਹੁਤ ਮਿਹਨਤ ਕਰੀ ਸੀਗੀ, ਉਹ ਆਪਣਾ ਆਪਣੀ ਗਲਤੀ ਕਾਰਨ ਬਾਈ ਬੰਦ ਹੋ ਗਿਆ। ਜੀਮੇਲ ਮੈਥੋਂ ਲੌਗ ਆਊਟ ਹੋ ਗਈ ਸੀਗੀ ਤੇ ਉਹ ਦੁਬਾਰੇ ਰਿਕਵਰ ਨਹੀਂ ਹੋਈ। ਇਸ ਵਾਰ ਜਿਹੜੀ ਜੀਮੇਲ ਆ, ਜੇ ਤੁਹਾਡੀ ਵੀ ਕੋਈ ਜੀਮੇਲ ਹੈ ਨਾ, ਤੇ ਉਹਦੇ ਵਿੱਚ ਇੱਕ ਰਿਕਵਰੀ ਵਾਸਤੇ ਜੀਮੇਲ ਹੋਰ ਪੈਂਦੀ ਆ, ਉਹ ਵੀ ਐਡ ਕਰਕੇ ਰੱਖਿਓ। ਤੇ ਇਹ ਗੱਲ ਬਾਈ ਧਿਆਨ 'ਚ ਰੱਖਿਓ, ਠੀਕ ਹੈ ਨਾ? ਇਕੱਲੇ ਫੋਨ ਨੰਬਰ ਤੇ ਰਿਕਵਰੀ ਨਹੀਂ ਹੁੰਦੀ। ਵੈਸੇ ਫੋਨ ਨੰਬਰ ਮੇਰਾ ਚੱਲਦਾ ਸੀਗਾ। ਤੇ ਰਾਤ ਆਪਣਾ ਆ ਕਮਰਾ ਸੀਗਾ ਹਨਾ, ਤੁਹਾਨੂੰ ਪਤਾ ਹੀ ਹੈਗਾ। ਤੇ ਇੱਥੇ ਲੀੜੇ ਕੱਪੜੇ ਰਾਤ ਆਪਾਂ ਸਾਰੇ ਧੋਤੇ ਹੈਗੇ, ਬਹੁਤ ਖਰਾਬ ਜਿਹੇ ਹੋਏ ਪਏ ਸੀ ਤੇ ਨਾਲੇ ਨਹਾਤੇ ਨੂਤੇ ਹੈਗੇ। ਆਹ ਆਪਣਾ ਕਮਰਾ ਹੈਗਾ। ਤੇ ਹੁਣ ਆਪਾਂ ਜਿਹੜਾ ਅੱਗੇ ਦਾ ਟੂਰ ਹੈਗਾ ਤੇ ਕੀ ਸੀ, khajjiar ਵੱਲ ਨੂੰ ਤੇ ਚੱਲਦੇ ਹੈਗੇ ਜੀ।
ਇਹ ਉਹੀ ਰਾਤ ਵਾਲਾ ਟੈਕਸੀ ਸਟੈਂਡ ਆ ਬਾਈ, ਜਿੱਥੇ ਰਾਤ ਆਪਾਂ ਪਤਾ ਕਰਿਆ ਸੀ ਨਾ, 1500, 2000 ਰੁਪਈਆ khajjiar ਘੁੰਮਣ ਦਾ ਮੰਗਦੇ ਸੀਗੇ, ਕੋਈ 2200 ਰੁਪਈਆ ਮੰਗਦਾ ਸੀਗਾ। ਤੇ ਅੱਜ ਸਵੇਰ ਇੱਕ ਬਾਈ ਦੀ ਕਾਲ ਆਈ ਹਨਾ, ਤੇ ਕਹਿੰਦਾ ਵੀ ਤੁਸੀਂ ਮੇਰੇ ਨਾਲ ਘੁੰਮਣ ਚੱਲੋ ਗੱਡੀ ਤੇ। ਉਹਨੂੰ ਪਤਾ ਨਹੀਂ ਸੀਗਾ ਵੀ ਸਾਡੇ ਕੋਲ ਸਾਈਕਲ ਹੈਗੇ। ਤੇ ਕਹਿੰਦਾ ਕੋਈ ਚੱਕਰ ਨਹੀਂ, ਕਹਿੰਦਾ ਤੁਸੀਂ 700 ਰੁਪਏ ਦੇ ਦਿਓ। ਤੇ ਧਿਆਨ ਨਾਲ ਹਨਾ ਵੀ ਘੱਟ 'ਚ ਵੀ ਪੈਸਿਆਂ 'ਚ ਮੰਨ ਜਾਂਦੇ ਹੈਗੇ, ਵੀ ਇੱਕੇ ਦਮ ਫੈਸਲਾ ਨਹੀਂ ਲੈਣਾ ਚਾਹੀਦਾ। ਜੇ ਕਿਸੇ ਨੇ 1500, 2000, 2500 ਕਹਿਤਾ ਤਾਂ ਨਾਲ ਦੀ ਨਾਲ ਗੱਡੀ 'ਚ ਨਹੀਂ ਚੜ੍ਹਨਾ ਚਾਹੀਦਾ, ਆਸੇ ਪਾਸੇ ਇੱਕ ਦੋ ਤੋਂ ਹੋਰ ਵੀ ਪਤਾ ਕਰਨਾ ਚਾਹੀਦਾ ਕਿ ਪੈਸੇ ਘੱਟ ਜਾਂਦੇ ਹੈਗੇ। ਧੰਨਵਾਦ ਜੀ। ਬਾਈਆਂ ਕੋਲੋਂ ਪਾਣੀ ਪੀਂਦੇ ਆ। ਤੇ ਆਹ ਬੂਟਿਆਂ ਨੂੰ ਪਾਣੀ ਦਿੰਦੇ ਹੋ ਜੀ? ਇਹ ਸਕੂਲ ਵਾਲਿਆਂ ਨੇ ਲਾਏ ਆ ਕਿ ਜਾਂ ਗਵਰਨਮੈਂਟ ਵੱਲੋਂ ਆ ਜੀ? ਸਕੂਲ ਵਾਲਿਆਂ ਨੇ। ਤੇ ਅਸੀਂ ਇੱਥੋਂ ਜਾਣਾ ਲੱਕੜ ਮੰਡੀ।
ਹਾਂਜੀ, 5 ਕਿਲੋਮੀਟਰ ਹੈ।
5 ਕਿਲੋਮੀਟਰ। ਤੇ ਚੜ੍ਹਾਈ ਕਿੰਨੀ ਕੁ ਆ?
ਉਤਨੀ ਚੜ੍ਹਾਈ ਹੈ 5 ਕਿਲੋਮੀਟਰ ਤੱਕ।
5, ਇਹ ਤੋਂ ਬਾਅਦ?
ਉਸ ਤੋਂ ਬਾਅਦ ਫਿਰ ਉੱਪਰ ਥੋੜੀ।
khajjiar ਨੂੰ ਜਾਣ ਵਾਲਾ ਰਸਤਾ ਬਈ, ਪਹਿਲਾਂ ਸਾਨੂੰ ਲੱਕੜ ਮੰਡੀ ਜਾਣਾ ਪਊ, ਹਜੇ 5 ਕਿਲੋਮੀਟਰ ਪਿਆ, ਖੜਮੀ ਚੜ੍ਹਾਈ ਹੈਗੀ। ਤੇ ਇਸ ਤੋਂ ਬਾਅਦ ਡਾਊਨ ਆ ਜਾਊਗਾ, ਫਿਰ ਛੇਤੀ ਪਹੁੰਚ ਜਾਂਗੇ। ਤੇ ਜਿਹੜੇ ਆ ਤੁਸੀਂ ਦੇਖੀ ਜਾਂਦੇ ਹੋ ਨਾ, ਇਹ ਸਕੂਲ ਵਾਲਿਆਂ ਨੇ ਲਾਏ ਹੋਏ ਹੈਗੇ। ਤੇ ਬਾਈ ਇਹਨਾਂ 'ਚ ਪਾਣੀ ਪਾਈ ਜਾਂਦੇ ਸੀ, ਕਾਫੀ ਰਾਹ ਤੱਕ ਲੱਗੇ ਹੋਏ ਆ। ਇਹ ਜਿਹੜਾ khajjiar ਤੱਕ ਜਾਣ ਦਾ ਰਸਤਾ ਹੈਗਾ ਨਾ, ਸਾਰਾ ਵਨ ਵੇ ਆ ਬਾਈ, ਇਸ ਤਰ੍ਹਾਂ ਡਬਲ ਰੋਡ ਨਹੀਂ ਹੈਗਾ। ਜੇ ਤੁਸੀਂ ਵਾਪਸ ਆਉਣਾ ਨਾ khajjiar ਤੋਂ, ਤਾਂ ਇਹੀ ਰੋਡ ਤੁਹਾਨੂੰ ਵਾਪਸ ਆਉਣਾ ਪਊਗਾ ਤੇ ਇਹੀ ਰੋਡ ਜਾਣਾ ਪਊਗਾ। DPS school ਬਾਈ ਜਿਹੜਾ ਹੈਗਾ ਨਾ, 1 ਕਿਲੋਮੀਟਰ ਦੇ ਏਰੀਏ 'ਚ ਆ। ਜਿੱਥੋਂ ਵੀ ਅਸੀਂ ਚੜ੍ਹਾਈ ਚੜ੍ਹਦੇ ਆਉਂਦੇ ਆ ਨਾ ਲੱਕੜ ਮੰਡੀ ਨੂੰ, ਤੇ DPS school ਦਾ ਏਰੀਆ ਚੱਲੀ ਜਾਂਦਾ ਗਾ। ਉੱਪਰ ਉਹਨਾਂ ਦੀਆਂ ਬਿਲਡਿੰਗਾਂ ਬਣੀਆਂ ਹੋਈਆਂ ਗਾ, ਥੱਲੇ ਵੀ ਬਿਲਡਿੰਗਾਂ ਬਣੀਆਂ ਹੋਈਆਂ ਗਾ। ਤੇ ਜੇ ਤੁਸੀਂ ਰਸਤੇ 'ਚ ਜਾਂਦੇ ਹੋਏ ਦੇਖੋਗੇ ਨਾ, ਤਾਂ ਇਸ ਤਰ੍ਹਾਂ ਦੇ ਆ ਮਾਡਲ ਜਿਹੜੇ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਾਂ, ਜਿਹੜਾ DPS school ਆ ਨਾ, ਇਹ ਪੰਜਾਬੀ ਬੰਦੇ ਦਾ ਗਾ। ਉਹ ਚੰਡੀਗੜ੍ਹ ਤੋਂ ਆ, ਉਹਨੂੰ ਢਿੱਲੋਂ ਸਾਹਿਬ ਕਹਿੰਦੇ ਹੈਗੇ, ਤੇ ਉਹ ਪੰਜਾਬੀ ਬੰਦੇ ਦਾ ਸਕੂਲ ਆਗਾ ਸਾਰਾ। ਤੇ ਇੱਕ ਪਿੱਛੇ ਚੰਡੀਗੜ੍ਹ 'ਚ ਵੀ ਉਹਨਾਂ ਦਾ DPS school ਆਗਾ। ਤੇ ਇੱਥੇ ਤੁਸੀਂ ਫੋਟੋਆਂ ਵਗੈਰਾ ਕਰ ਸਕਦੇ ਹੋ। ਇਹਨਾਂ ਦੇ ਜਿਹੜੇ ਆ ਸਕੂਲ 'ਚ ਆਰਮੀ ਦੇ ਆਉਂਦੇ ਨਾ ਗੈਸਟ ਹੈਗਾ, ਤਾਂ ਉਹ ਕੋਈ ਨਾ ਕੋਈ ਮਾਡਲ ਇਸ ਤਰ੍ਹਾਂ, ਜਿਵੇਂ ਆਹ ਖੜੀ ਆ ਹਨਾ ਇੱਕ ਮਾਡਲ, ਤੇ ਆ ਸਾਹਮਣੇ ਜੀਪ ਖੜੀ ਹੈਗੀ, ਇੱਕ ਉਹ ਜੀਪ ਖੜੀ ਹੈਗੀ, ਇਸ ਤਰ੍ਹਾਂ ਸਕੂਲ ਨੂੰ ਉਹ ਦੇ ਕੇ ਜਾਂਦੇ ਹੈਗੇ। ਤੇ ਇਹ ਛੋਟਾ ਜਿਹਾ ਪਾਰਕ ਹੈ, ਇਹਦਾ ਨਾਂ ਵੀ ਰੱਖਿਆ ਹੋਇਆ ਬੇਜੀਸ ਪਾਰਕ। ਤੇ ਆਹ ਦੇਖ ਲਓ ਤੁਸੀਂ ਮਾਡਲ ਜਿੱਦਾਂ ਦੇ ਹਨਾ, ਇੱਥੇ ਅੰਦਰ ਨਹੀਂ ਜਾਣ ਦਿੰਦੇ, ਬਾਕੀ ਤੁਸੀਂ ਕਿਤੇ ਵੀ ਫੋਟੋਆਂ ਵਗੈਰਾ ਜਿਹੜੀਆਂ ਖਿਚਾ ਸਕਦੇ ਹੋਗੇ। ਡਲਹੌਜੀ ਤੋਂ ਬਾਈ 7 ਕਿਲੋਮੀਟਰ ਚੜ੍ਹਾਈ ਚੜ੍ਹਨੀ ਪੈਂਦੀ ਹੈਗੀ। ਇਹ ਤੋਂ ਬਾਅਦ ਆ ਜਾਂਦਾ ਲੱਕੜ ਮੰਡੀ। ਲੱਕੜ ਮੰਡੀ ਆ ਕੇ ਹਨਾ, ਫਿਰ khajjiar ਨੂੰ ਸਿੱਧਾ ਨੀਚੇ ਬਸ ਡਾਊਨ ਹੀ ਜਾਣਾਗਾ, ਕੋਈ ਸਾਈਕਲ ਦਾ ਪੈਡਲ ਨਹੀਂ ਮਾਰਨਾ। ਤੇ ਗਾਂਹ ਗੇਟ ਬਣਿਆ ਹੋਇਆਗਾ ਹਨਾ, ਜੇ ਤੁਸੀਂ ਛੋਟੀ ਗੱਡੀ ਆ ਤਾਂ ਉਹਦਾ 100 ਰੁਪਈਆ ਟਿਕਟ ਲੱਗਦਾ, ਜੇ ਨੋਵਾ ਗੱਡੀ ਆ ਤਾਂ ਉਹਦੀ 200 ਰੁਪਈਏ ਦੀ ਪਰਚੀ ਲੱਗਦੀ ਆ, ਜੇ ਟੈਂਪੂ ਵਗੈਰਾ ਗਾ ਹਨਾ ਤੇ ਉਹਦਾ 300 ਰੁਪਈਆ, ਜਿਹੜੀ ਉਹਦੀ 300 ਰੁਪਏ ਦੀ ਪਰਚੀ ਲੱਗਦੀ ਹੈ। ਤੇ ਆਪਾਂ ਹੁਣ ਪਹੁੰਚਦੇ ਆ khajjiar ਤੇ ਉੱਥੇ ਘੁੰਮਦੇ ਆ, ਉੱਥੋਂ ਦੀ ਤੁਹਾਨੂੰ ਲੋਕੇਸ਼ਨ ਵਧੀਆ ਵਧੀਆ ਦਿਖਾਵਾਂਗੇ। ਵੀਡੀਓ ਨਾਲ ਤੁਸੀਂ ਬਣੇ ਰਿਹਾ ਕਰੋ ਜੀ। ਮੋੜ ਬੜੇ ਖਤਰਨਾਕ ਆ ਬਾਈ, ਤੇ ਹੈ ਵੀ ਢਲਾਣ ਹੀ ਆ। ਉਹ ਮੱਚ ਗਈ ਬੱਸ ਜੀ।
ਲੋ ਬਾਈ ਜੀ, ਆਪਾਂ ਪਹੁੰਚ ਗਏ ਜੀ ਚੰਬੇ ਜ਼ਿਲ੍ਹੇ ਦੇ ਪਿੰਡ khajjiar ਚ ਜੀ। khajjiar ਹੀ ਕਹਿੰਦੇ ਹੈਗੇ, ਮੈਨੂੰ ਪੂਰਾ ਨਾਮ ਵੀ ਨਹੀਂ ਲੈਣਾ ਆਉਂਦਾਗਾ, ਜਿਹੜਾ ਕਿ ਸਮੁੰਦਰੀ ਤਲ ਤੋਂ ਬਾਈ 6300 ਫੁੱਟ ਦੀ ਨਾ ਉਚਾਈ ਤੇ ਵਸਿਆ ਹੋਇਆਗਾ। ਇੱਥੇ ਕਾਫੀ ਲੋਕ ਘੁੰਮਣ ਆਉਂਦੇ ਆ, ਜਿਵੇਂ ਤੁਸੀਂ ਦੇਖੀ ਜਾਂਦੇ ਹੋ ਨਾ ਸਾਹਮਣੇ, ਬਹੁਤ ਲੋਕ ਘੁੰਮਣ ਆਉਂਦੇ ਆ, ਪਰ ਆਪਣੇ ਪੰਜਾਬੀ ਥੋੜ੍ਹੇ ਜਿਹੇ ਘੱਟ ਆਉਂਦੇ ਆ ਤੇ ਹੋਰ ਲੋਕ ਬਹੁਤ ਆਉਂਦੇ ਹੈਗੇ। ਤੇ ਵਿਊ ਬੜਾ ਸੋਹਣਾ ਬਾਈ ਇੱਥੇ ਹਨਾ, ਤੇ ਇਹਨੂੰ ਮਿੰਨੀ ਸਵਿਟਜ਼ਰਲੈਂਡ ਵੀ ਕਹਿੰਦੇ ਹੈਗੇ, ਇਸ ਨੂੰ ਹੀ ਕਿਹਾ ਜਾਂਦਾਗਾ ਮਿੰਨੀ ਸਵਿਟਜ਼ਰਲੈਂਡ। ਤੇ ਇੱਥੇ ਇੱਕ ਵਿਆਹ ਵੀ ਹੋਈ ਜਾਂਦਾਗਾ, ਮੈਂ ਤੁਹਾਨੂੰ ਉਹ ਵੀ ਦਿਖਾਉਣਾ ਵੀ ਇੱਥੋਂ ਦੇ ਵਿਆਹ ਕਿੱਦਾਂ ਦੇ ਹੁੰਦੇ ਹੈਗੇ। ਇੱਥੇ ਆ ਮੰਦਿਰ ਆ ਬਾਈ ਜਿਹੜਾ ਕਾਫੀ ਮਸ਼ਹੂਰ ਹੈਗਾ, ਜਿਹਦਾ ਨਾਂ ਹੈਗਾ ਸਜੀ ਨਾਗ ਮੰਦਿਰ। ਇੱਥੇ ਹੀ ਲੋਕ, ਆਸੇ-ਪਾਸੇ ਦੇ ਲੋਕ ਹਨਾ ਵਿਆਹ ਵੂ ਕਰਨ ਵੀ ਆਉਂਦੇ ਹੈਗੇ, ਜਿਵੇਂ ਆਪਣੇ ਗੁਰੂ ਘਰਾਂ ਚ ਆਉਂਦੇ ਆ ਹਨਾ, ਤੇ ਉਹ ਇਸ ਮੰਦਿਰ ਦੇ ਵਿੱਚ ਆਉਂਦੇ ਹੈਗੇ। ਆ ਚੈੱਕ ਕਰੋ ਤੁਸੀਂ ਵਿਆਹ, ਪੂਰੇ ਬਾਜੇ ਵਜਾਉਂਦੇ ਆ ਬਾਈ ਇਹ। Welcome to mini Switzerland. ਪੂਰਾ ਮਾਹੌਲ ਬੱਝਿਆ ਪਿਆ, ਜੀ ਕਰਦਾ ਮੇਰਾ ਵੀ ਦੇਵਾਂ, ਮੈਂ ਵੀ ਦੇਵਾਂ ਇੱਕ ਗੇੜਾ। ਲਓ ਜੀ, ਪੂਰਾ ਬੁੱਲਾ ਲੈਂਦੇ ਆ ਬਾਈ ਇਹ। ਆਹ ਕੁੜੀ ਲੱਗਦੀ ਆ ਬਾਈ ਜਿਹਦਾ ਵਿਆਹ ਹੈਗਾ।
ਆਏ ਹਾਏ ਹਾਏ ਹਾਏ। ਇਹ ਬਾਈ ਆਪਣੇ ਇੱਥੋਂ ਦੀ ਲੋਕਲ ਆਗੇ, ਆਪਾਂ ਇਹਨਾਂ ਤੋਂ ਵੀ ਕੁਝ ਪੁੱਛ ਲੈਂਦੇ ਆ। ਬਾਈ, ਇਹ ਇੱਥੇ ਵਿਆਹ ਕਰਨ ਵਾਸਤੇ ਆਏ ਸੀਗੇ ਜੀ?
ਆਹੋ ਆਹੋ।
ਜਿਹੜਾ ਪਿੱਛੇ ਮੰਦਿਰ ਆ ਨਾ ਜੀ?
ਆਹੋ, ਮੰਦਿਰ ਹੈ ਨਾ, ਤੇ ਬਿਉਂਡਾ ਲੈ ਕੇ ਆਂਦੇ ਆ, ਬਿਉਂਡਾ ਇਹ।
ਕਿਹੜਾ ਮੰਦਿਰ ਆ ਜੀ?
ਇਹ ਨਾਗ ਦੇਵਤਾ ਦਾ ਮੰਦਿਰ ਇੱਥੇ।
ਕਿੰਨੇ ਕੁ ਸਾਲ ਪੁਰਾਣਾ ਗਾ ਜੀ?
ਇਹ 800 ਸਾਲ ਪੁਰਾਣਾ ਹੈ ਭਾਈ।
800 ਸਾਲ?
ਆਹੋ।
ਤੇ ਇੱਥੋਂ ਜਿਹੜਾ ਆਪਾਂ ਘੁੰਮਣ ਲੋਕ ਟੂਰਿਸਟ ਆਉਂਦੇ ਆ, ਵੀ ਕਿਹੜੇ ਮਹੀਨੇ ਚ ਆਉਣ ਜੀ ਬੈਸਟ?
ਇਹ ਜਿੱਦਾਂ ਗਰਮੀ 'ਚ ਛੁੱਟੀਆਂ ਪੈਂਦੀਆਂ, ਉੱਦਾਂ ਹੀ ਆਉਂਦੇ ਆ ਜੀ।
ਜੂਨ ਚ ਹਨਾ ਜੀ?
ਆਹੋ, ਜੂਨ 'ਚ, ਬਾਕੀ ਤਾਂ 12 ਮਹੀਨੇ ਆਉਂਦੇ ਆ, ਪਰ ਜਦੋਂ ਗਰਮੀ ਦੀ ਛੁੱਟੀ ਪੈਂਦੀ ਤਾਂ ਕਰਕੇ ਜ਼ਿਆਦਾ ਆਉਂਦੇ ਆ ਲੋਕੀ।
ਤੇ ਬਰਫ਼ ਪੈਂਦੀ ਹੈ ਜੀ ਇੱਥੇ?
ਬਰਫ਼ ਪੈਂਦੀ ਹੈ, ਦਸੰਬਰ ਤੋਂ ਲੈ ਕੇ ਮਾਰਚ ਦੇ ਲਾਗੇ ਸਾਗੇ ਤੱਕ ਪੈਂਦੀ, ਜਨਵਰੀ ਫਰਵਰੀ।
ਤੇ ਉਦੋਂ ਇਹ ਪਾਰਕ ਬੰਦ ਰਹਿੰਦਾ ਕਿ ਕਿੱਦਾਂ ਜੀ?
ਆਂਦੇ ਆ ਲੋਕੀ, ਰੋਡ ਕਦੇ ਬੰਦ ਹੁੰਦਾ, ਕਦੇ ਖੁੱਲ ਜਾਂਦਾ, ਤਾਂ ਆਂਦੇ ਜਾਂਦੇ ਰਹਿੰਦੇ ਆ।
ਠੀਕ ਹੈ ਜੀ, ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ। ਇਹ ਜੇ ਕਿਸੇ ਨੇ ਪੈਰਾਸ਼ੂਟ ਤੇ ਝੂਟਾ ਲੈਣਾ ਬਾਈ, ਤੇ ਪਤਾ ਨਹੀਂ ਕਿੱਧਰੋਂ ਲੈ ਕੇ ਆਉਂਦੇ ਹੈਗੇ। ਵੈਸੇ ਹੁਣੇ ਉਤਰਿਆ ਸੀ, ਮੇਰੀ ਵੀਡੀਓ ਦੀ ਕਲਿੱਪ ਥੋੜੀ ਜਿਹੀ ਰਹਿ ਗਈ ਬਾਈ। ਤੇ ਬਾਈ, ਕਿੰਨੇ ਪੈਸੇ ਲੈਂਦੇ ਹੋ ਜੀ? 500 ਰੁਪਿਆ ਜੀ। ਬਾਈ ਇੱਕ ਗੇੜਾ ਦਵਾ ਕੇ ਲਿਆਉਂਦੇ ਹੈਗੇ ਪੂਰਾ ਉੱਪਰੋਂ ਦੀ, ਤੇ 500 ਰੁਪਿਆ ਲੈਂਦੇ ਹੈਗੇ। ਆ ਪਿੱਛੇ ਇੱਥੇ ਸੈਂਟਰ 'ਚ ਬਾਈ ਪਾਣੀ ਵੀ ਖੜਾ ਗਾ, ਕਿਉਂਕਿ ਆਸੇ-ਪਾਸੇ ਪੂਰੀ ਚੜ੍ਹਾਈ ਆ ਨਾ, ਜੋ ਵੀ ਮੀਂਹ ਵਗੈਰਾ ਪੈਂਦਾ ਤਾਂ ਕਹਿੰਦੇ ਪਾਣੀ ਕਾਫੀ ਵੀ ਗਾਂਹ ਤੱਕ ਹੋ ਜਾਂਦਾ ਗਾ। ਤੇ ਹੁਣ ਤਾਂ ਮੀਂਹ ਮੂੰਹ ਤੁਹਾਨੂੰ ਪਤਾ ਨਹੀਂ ਪੈਂਦੇ, ਗਰਮੀ ਹੈਗੀ। ਤੇ ਵਿੱਚ ਇਹਦੇ ਮੱਛੀਆਂ ਆਈਆਂ, ਹੋਰ ਤਾਂ ਕੁਛ ਨਹੀਂ, ਕੋਈ ਬਾਹਲੀ ਵੱਡੀ ਝੀਲ ਤਾਂ ਹੈ ਨਹੀਂ ਗੀ ਇਹ ਵੀ, ਬਸ ਠੀਕ ਜਿਹਾ ਇੱਕ ਅੱਧੀ ਕਿਸ਼ਤੀ ਜੀ ਵੀ ਛੱਡ ਲੈਂਦੇ ਹੈਗੇ ਜਦੋਂ ਮਤਲਬ ਕਿ ਪਾਣੀ ਵੱਧ ਜਾਂਦਾ ਗਾ। ਹੁਣ ਤਾਂ ਕੁਛ ਨਹੀਂ ਹੈਗਾ ਇਹਦੇ 'ਚ। ਮੈਨੂੰ ਕਾਫੀ ਟਾਈਮ ਹੋ ਗਿਆ ਬਈ ਆ ਪਾਰਕ 'ਚ ਘੁੰਮਦੇ ਨੂੰ, ਅੱਧਾ ਪੌਣਾ ਘੰਟਾ, ਘੰਟਾ ਹੀ ਹੋ ਗਿਆ। ਤੇ ਮੈਂ ਕੋਈ ਲੱਭੀ ਜਾਂਦਾ ਪੰਜਾਬੀ ਬੰਦਾ, ਪੰਜਾਬੀ ਮੈਨੂੰ ਕੋਈ ਲੱਭਦਾ ਨਹੀਂ ਜਿਹਦੇ ਨਾਲ ਗੱਲਬਾਤ ਕੋਈ ਕਰਕੇ, ਪੰਜਾਬੀ ਨਹੀਂ ਕੋਈ ਲੱਭ ਰਿਹਾ। ਹੋਰ ਲੋਕ ਤਾਂ ਬਹੁਤ ਫਿਰਦੇ ਆ, ਹਿੰਦੀ ਵੀ ਬੋਲਦੇ ਹੈਗੇ, ਹੋਰ ਭਾਸ਼ਾ 'ਚ ਵੀ ਵਿੱਚ ਬੋਲੀ ਜਾਂਦੇ ਹੈਗੇ ਹਨਾ, ਅੰਗਰੇਜ਼ੀ ਤਾਂ ਸਾਰੇ ਬੋਲਦੇ ਹੀ ਬੋਲਦੇ ਆ ਵਾਧੂ ਇੱਥੇ। ਤੇ ਮੈਨੂੰ ਕੋਈ ਹਜੇ ਤੱਕ ਲੱਭਿਆ ਨਹੀਂਗਾ ਬੰਦਾ ਆਪਣੇ ਵਾਲਾ। ਤੇ ਇੱਥੇ ਰਹਿਣ ਲਈ ਬਾਈ ਤੁਹਾਨੂੰ ਕਮਰੇ ਵਗੈਰਾ ਵਾਧੂ ਮਿਲ ਜਾਣਗੇ, ਜਿਵੇਂ ਉਹ ਸਾਹਮਣੇ ਆ ਨਾ, ਤੇ ਇਹਨਾਂ ਦਾ ਰੇਟ ਹੋਊਗਾ 2500 ਤੋਂ 3000 ਰੁਪਏ, ਕਿਉਂਕਿ ਇੱਥੇ ਬਾਈ ਮੇਨ ਆ ਗਈ ਹੈ ਨਾ ਲੋਕੇਸ਼ਨ, ਵਿਊ ਵਗੈਰਾ ਚੰਗਾ ਆਉਂਦਾਗਾ, ਤੇ ਇਹਨਾਂ ਦਾ ਰੇਟ ਥੋੜਾ ਜ਼ਿਆਦਾ ਗਾ। ਅੱਗੇ 1500, 1000 ਰੁਪਈਆ। ਉਹ ਉੱਪਰ ਹੋਟਲ ਬਣੇ ਹੋਏ ਆ ਜਿਹੜੇ, ਉਹਨਾਂ 'ਚ ਰੁਕਣ ਲਈ ਹੋਟਲ ਵਗੈਰਾ ਵਾਧੂ ਮਿਲ ਜਾਂਦੇ ਆ। ਪਰ ਆਪਾਂ ਤਾਂ ਪੁੱਛਣਾ ਕੈਂਪਿੰਗ ਟੈਂਟ ਦਾ, ਤੇ ਦੇਖਦੇ ਆ ਲਾਉਣ ਦੇਣਗੇ ਕਿ ਨਹੀਂ। ਇੱਥੇ ਵੀ ਪੰਗਾ ਗਾ ਨਾ। ਕੁਛ ਜਿਹੜੇ ਰੂਮਾਂ ਵਾਲੇ ਬੰਦੇ ਮਿਲਦੇ ਆ ਨਾ, ਜਿਹੜੇ ਖੜੇ ਹੁੰਦੇ ਆ, ਉਹਨਾਂ ਨੇ ਮੂਹਰੇ ਖੜਾਏ ਹੋਏ ਵੀ ਰੂਮ 'ਚ ਲੈ ਕੇ ਆਓ ਹਨਾ ਬੰਦੇ ਵੀ ਰੈਂਟ ਵਾਸਤੇ, ਤੇ ਕੁਛ ਤਾਂ ਉਹ ਹੀ ਨਹੀਂ ਲਾਉਣ ਦਿੰਦੇ, ਕਹਿੰਦੇ ਇੱਥੇ ਪੁਲਿਸ ਤੰਗ ਕਰਦੀ ਆ, ਜਾਓ ਬਹੁਤ। ਤੇ ਅੱਜ ਤਾਂ ਦੇਖਣਾ ਫਿਰ, ਇੰਨੇ ਪੈਸੇ ਵੀ ਹੈ ਨਹੀਂ ਆਪਣੇ ਕੋਲੇ, ਬਜਟ ਹਿੱਲ ਜੂ ਸਾਰਾ ਮੁੰਡਿਓ ਆਪਣਾ, ਤੇ ਅੱਜ ਤਾਂ ਟੈਂਟ ਲਾਉਣਾ ਹੀ ਪਊਗਾ। ਸਾਹਮਣੇ ਅੰਕਲ ਬੈਠੇ ਹੈਗੇ, ਇਹਦੇ ਨਾਲ ਆਪਾਂ ਗੱਲਬਾਤ ਕਰਦੇ ਆਂ। ਸਤਿ ਸ੍ਰੀ ਅਕਾਲ ਜੀ।
ਹਾਂ।
ਕਿੱਥੋਂ ਆ ਜੀ ਤੁਸੀਂ?
ਮੈਂ ਲੋਕਲ khajjiar ਦਾ।
khajjiar ਦੇ ਲੋਕਲ ਹੋਗੇ?
ਹਾਂਜੀ।
ਤੇ ਕੀ ਨਾਮ ਆ ਤੁਹਾਡਾ?
ਕੁੰਜਲਾਲ ਮੇਰਾ ਨਾਮ।
ਕੀ ਨਾਮ ਜੀ?
ਕੁੰਜਲਾਲ।
ਕੁੰਜਾਰ?
ਕੁੰਜਲਾਲ।
ਕੁੰਜ ਲਾਲ।
ਹਾਂਜੀ।
ਕੁੰਜ ਲਾਲ, ਠੀਕ ਹੈ ਜੀ। ਤੇ ਕੀ ਕੰਮ ਕਰਦੇ ਹੋ ਜੀ ਤੁਸੀਂ ਇੱਥੇ? ਫੋਟੋਗ੍ਰਾਫੀ?
ਹਾਂਜੀ।
ਕਿੱਦਾਂ ਦੀ ਫੋਟੋ ਖਿੱਚਦੇ ਹੋ? ਇੱਕ ਅੱਧੀ ਦਿਖਾਓਗੇ ਮਾੜੀ?
ਸਾਹਮਣੇ ਜੀ ਆਪਕੀ।
ਆਹ ਲਓ ਬਈ, ਦੇਖੋ ਤੁਸੀਂ ਫੋਟੋਆਂ। ਅੰਕਲ ਕੋਈ ਨਾ ਫੋਟੋਗ੍ਰਾਫਰ ਨਾਲੋਂ ਘੱਟ ਨਹੀਂ ਹੈਗੇ ਜਿਹੜੇ ਕਰਦੇ ਹੈਗੇ, ਸਿਰਾ ਗੱਲਬਾਤ ਹੈਗੀ। ਤੇ ਇਹ ਜਿਹੜਾ ਆ ਪਾਇਆ ਹੋਇਆ ਜੀ ਇਹ ਸੂਟ?
ਇਹ himachal ਡਰੈਸ ਹੈ।
ਇੱਥੋਂ himachal ਦੀ ਡਰੈਸ ਆ। ਤੁਸੀਂ ਦਿੰਦੇ ਹੋ? ਤੁਹਾਡੇ ਕੋਲ ਇਹ ਟਰੰਕ 'ਚ ਆ ਜੀ? ਤੇ ਕਿੰਨੇ ਪੈਸੇ ਲੈਂਦੇ ਹੋ ਇੱਕ ਫੋਟੋ ਦੇ?
100 ਰੁਪਏ।
100 ਰੁਪਿਆ। ਫੋਟੋ ਵੀ ਤੁਸੀਂ ਖੁਦ ਖਿੱਚਦੇ ਹੋ? ਕਲਾਕਾਰੀ ਠੀਕ ਹੈ ਯਾਰ, ਹਨਾ? ਫਿਰ ਤਾਂ ਕੋਈ ਰੇਟ ਜ਼ਿਆਦਾ ਨਹੀਂ ਹੈਗਾ ਤੇ ਕੰਮਕਾਰ ਵਧੀਆ ਚੱਲ ਜਾਂਦਾ ਜੀ। ਟੂਰਿਸਟ ਇੱਥੇ ਕਿਹੜੇ ਕਿਹੜੇ ਟਾਈਮ ਜ਼ਿਆਦਾ ਆਉਂਦੇ ਆ ਜੀ?
ਮਈ ਜੂਨ।
ਮਈ ਤੇ ਜੂਨ ਚ।
ਹਾਂਜੀ।
ਮੌਸਮ ਠੀਕ ਵਧੀਆ ਰਹਿੰਦਾ?
ਬੜੀ ਬੜੀ।
ਰਾਤ ਨੂੰ?
ਠੰਡਾ, ਬਿਲਕੁਲ ਠੰਡਾ।
ਪੂਰਾ ਠੰਡਾ। ਤੇ ਹੁਣ ਸਾਨੂੰ ਇੱਕ ਵਾਰੀ ਮਾੜੀ ਜਾਣਕਾਰੀ, ਅਸੀਂ ਇੱਥੇ ਟੈਂਟ ਲਾਉਣਾ ਗਾ, ਲਗਾ ਸਕਦੇ ਹਾਂ ਜੀ?
ਸਾਈਡ ਮੇਂ।
ਸਾਈਡ ਤੇ ਲਾ ਸਕਦੇ ਹਾਂ। ਠੀਕ ਹੈ। ਜਿਹੜੇ ਆ ਹੋਟਲਾਂ ਵਾਲੇ ਆ ਨਾ, ਜੇ ਕਦੇ ਉਹਨਾਂ ਨੂੰ ਪੁੱਛ ਲਈਏ ਤਾਂ ਉਹ ਜਵਾਬ ਦੇ ਦਿੰਦੇ ਆ, ਕਹਿੰਦੇ ਇੱਥੇ ਲਾਉਣ ਨਹੀਂ ਦਿੰਦੇ।
ਉਹ ਨਹੀਂ ਯਾਰ, ਸਾਈਡ ਵਗੈਰਾ ਟੈਂਟ ਆ।
ਹਾਂ, ਠੀਕ ਹੈ।
ਐਸਾ ਕੁਝ ਨਹੀਂ, ਸਾਈਡ ਟੈਂਟ ਲਗਾ ਦੋ।
ਕਿੰਨੇ ਸਾਲ ਹੋ ਗਏ ਅੰਕਲ ਤੁਹਾਨੂੰ ਇਹ ਕੰਮ ਕਰਦੇ ਨੂੰ ਜੀ?
33 ਸਾਲ।
33 ਸਾਲ? 33 ਸਾਲ ਤੋਂ ਤੁਸੀਂ ਇਹੀ ਕੰਮ ਕਰ ਰਹੇ ਹੋ ਇੱਥੇ ਹੀ?
ਹਾਂ, 92 ਸੇ, 1992।
1992 ਤੋਂ?
ਹਾਂਜੀ।
ਨਹੀਂ ਵੀ ਇੱਕੋ ਜਗ੍ਹਾ ਤੇ ਕਿ ਪਹਿਲਾਂ ਕਿਤੇ ਹੋਰ ਵੀ ਕੰਮ ਕਰਦੇ ਸੀ?
ਨਹੀਂ, ਫੋਟੋਕਾਪੀ ਕੀਤੀ ਪਹਿਲੇ।
ਇਸੇ ਜਗ੍ਹਾ ਤੇ?
ਇਸ ਜਗ੍ਹਾ ਤੇ, 30 ਸਾਲ ਹੋ ਗਏ।
1992 ਤੋਂ ਫੋਟੋਗ੍ਰਾਫੀ ਕਰ ਰਹੇ ਆ ਅੰਕਲ ਇੱਕੋ ਥਾਂ ਤੇ, ਇੱਥੇ ਹੀ ਬਸ ਇਸੇ ਮਤਲਬ ਕਿ ਗਰਾਊਂਡ 'ਚ। ਉਮਰਾਂ ਬੀਤ ਜਾਂਦੀਆਂ ਬਾਈ, ਪਰ ਕੰਮ ਨਹੀਂ ਮੁੱਕਦੇ। ਲੈ ਬਈ, ਹੁਣ ਆਪਾਂ ਨਾ ਇੱਥੇ ਬੈਠੇ ਆ khajjiar ਵਾਲੇ ਪਾਰਕ ਜੇ 'ਚ, ਠੀਕ ਹੈ ਨਾ? ਮੈਂ ਤੁਹਾਨੂੰ ਹੁਣ ਰੀਅਲ ਗੱਲ ਦੱਸਦਾ, ਜਿਹੜਾ ਕੁਛ ਮੈਨੂੰ ਲੱਗਦਾ, ਮੈਨੂੰ ਨਹੀਂ ਪਤਾ ਤੁਹਾਨੂੰ ਚੰਗਾ ਲੱਗਦਾ ਕਿ ਮਾੜਾ ਲੱਗਦਾ ਹੈਗਾ, ਕਿਵੇਂ ਲੱਗੂਗਾ ਕਿਵੇਂ ਨਹੀਂ। ਬਾਬੇ, ਉਹ ਇੱਕ ਪਾਰਕ ਜਿਹਾ ਬਸ, ਵਿਚਾਲੇ ਦੇ ਟੋਬਾ ਜਿਹਾ ਛੋਟਾ ਜਿਹਾ। ਤੁਸੀਂ ਸਪੈਸ਼ਲ ਆਉਣ ਦੀ ਇੱਥੇ ਤੁਹਾਨੂੰ ਕੋਈ ਲੋੜ ਨਹੀਂ, ਐਡਾ ਕੋਈ ਖਾਸ ਇੱਥੇ ਕੁਝ ਨਹੀਂ ਹੈਗਾ, ਸਪੈਸ਼ਲ ਆਉਣ ਵਾਲਾ ਕੋਈ ਕੰਮ ਨਹੀਂ ਹੈਗਾ। ਜੇ ਤੁਸੀਂ ਲੰਘਦੇ ਟੱਪਦੇ ਹੋ ਨਾ, ਡਲਹੌਜੀ ਆਏ ਹੋ, ਤਾਂ ਡਲਹੌਜੀ ਤੋਂ 24-25 ਕਿਲੋਮੀਟਰ ਆ, ਫੇਰ ਤੁਸੀਂ ਗੱਡੀ ਗੁੱਡੀ ਤੇ ਆਓਗੇ, ਗੇੜਾ ਮਾਰ ਸਕਦੇ ਹੋ। ਇੱਥੇ ਬੈਠ ਕੇ ਬਸ ਠੰਡਾ ਤੱਤਾ ਪੀ ਸਕਦੇ ਹੋ ਉਸ ਹੋਰ ਟਾਈਪ ਦੇ ਬੰਦੇ ਤੇ ਆਪਦਾ ਖਾਣਾ ਖੂਣਾ ਮੈਗੀ ਮੂਗੀ ਖਾ ਸਕਦੇ ਹੋਗੇ। ਤੇ ਕੋਈ ਆਸ਼ਕ ਭਾਜੀ ਜਿਹਾ ਹੁੰਦਾ ਹਨਾ, ਉਹ ਬੈਠਾ ਬਸ ਇੱਕ ਅੱਧਾ ਆ।
ਤੇ ਜੇ ਬਾਕੀ ਮੈਂ ਬਾਹਲੀ ਗੱਲਬਾਤ ਹਾਈ ਫਾਈ ਕਰਕੇ ਦੱਸਾਂ ਵੀ ਇਹ ਤਾਂ ਬਈ ਬਾਹਲਾ ਇੱਥੇ ਉਹ ਹੈਗਾ ਜੋ ਬੋ ਹਨਾ, ਕੁਛ ਨਹੀਂ ਗਾ, ਐਡਾ ਡੱਕਾ ਨਹੀਂ ਹੈਗਾ ਬਾਈ ਇੱਥੇ। ਕੱਲਾ ਇੱਕ ਪਾਰਕ ਜਿਹਾ ਗਾ, ਵਿਚਾਲੇ ਟੋਭਾ ਤੇ ਆਸੇ-ਪਾਸੇ ਦਰਖਤ ਆਗੇ। ਜਿਹੜੇ ਵੀ ਤੁਸੀਂ ਸਾਰੇ himachal ਚ ਜਾਓਗੇ, ਤੁਹਾਨੂੰ ਆਹ ਦਰਖਤ ਹੀ ਮਿਲੀ ਜਾਣਗੇ ਸਾਰੇ ਪਾਸੇ, ਹੋਰ ਕਿਤੇ ਨਹੀਂ ਯਾਰ। ਤੇ ਮੈਂ ਦੇਖ ਦੇਖ ਇਹਨਾਂ ਨੂੰ ਅੱਕ ਗਿਆ। ਤੇ ਇਹ ਤੋਂ ਬਾਅਦ ਬਾਬਾ ਸੁੱਖ ਰੱਖੇ ਹਨਾ, ਅਸੀਂ ਇੱਥੇ ਆਸੇ-ਪਾਸੇ ਪਿੰਡਾਂ ਪੁੰਡਾਂ 'ਚ ਵੜਾਂਗੇ, ਉੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ। ਜਿਹੜੇ ਸ਼ਹਿਰ 'ਚ ਜਾਂਦੇ ਹਾਂ ਅਸੀਂ ਆਪਾਂ ਕੱਲਾ ਪਾਰਕ ਹੀ ਦੇਖ ਕੇ ਮੁੜ ਆਉਂਦੇ ਹੈਗੇ।
40 ਕਿਲੋਮੀਟਰ ਪਹਿਲਾਂ ਚੜ੍ਹਦੇ ਆ, ਫਿਰ
ਪਹਿਲਾਂ 40 ਕਿਲੋਮੀਟਰ ਜੀ khajjiar ਦੇਖ ਆਓ ਜੀ, ਚੜ੍ਹ ਜਾਓ ਤਾਹਾਂ ਨੂੰ, ਗੋਡੇ ਕਢਾਉਂਦੇ ਜਾਂਦੇ ਆਗੇ। ਜਾ ਕੇ ਕੀ ਆ ਉੱਥੇ ਆ ਪਾਰਕ ਆਗਾ, ਬੈਠੇ ਰਹੋ ਵਿੱਚ ਇਹਦੇ। ਕੀ ਦੱਸਗੇ ਜੀ ਇੱਥੇ ਇੰਨੀ ਉਚਾਈ ਆ, ਕੀ ਹੈਗੀ। ਚਲੋ ਬਾਬਾ ਸੁੱਖ ਰੱਖੇ। ਹੁਣ ਆਪਾਂ ਅਗਲੀਆਂ ਵੀਡੀਓ 'ਚ ਬਾਈ ਥੋੜ੍ਹਾ ਜਿਹਾ ਪਿੰਡਾਂ ਵਣੀ ਨੂੰ ਜਾਂਦੇ ਆ ਤੇ ਉੱਥੋਂ ਦੇ ਲੋਕ ਸਾਦੇ ਸੂਦੇ ਹਨਾ, ਜਿਵੇਂ ਮਰਜ਼ੀ ਉਹਨਾਂ ਨਾਲ ਗੱਲਬਾਤ ਕਰਦੇ ਆ ਕੋਈ ਵਧੀਆ ਜਿਹੀ ਢੰਗ ਦੀ। ਇਹ ਕੋਈ ਸ਼ਹਿਰਾਂ 'ਚ ਵਾਲੀ ਬਾਹਲੀ ਗੱਲ ਸਾਨੂੰ ਜਚੀ ਨਹੀਂ ਹੈਗੀ। ਤੇ ਹੁਣ ਰੋਟੀ ਟੁੱਕ ਦਾ ਕਰ ਲਗੇ। ਹਾਂ ਹਰਪਾਲ, ਕਿੱਧਰ ਤੁਰਿਆ ਫਿਰਦਾ? ਕੀ ਹਾਲ ਆ ਬਾਈ ਜੀ?
ਬਾਹਰ ਹੀ ਬੋਰਡ ਲੱਗੇ ਦਾ ਉੱਥੇ ਕੈਂਪਿੰਗ ਕੁੰਪਿੰਗ ਕੁਛ ਵੀ ਨਾ।
ਹੋਰ ਠੀਕ ਹੋ ਜੀ? ਇੱਥੇ ਕਟਿੰਗ ਜੀ ਇਸ ਤਰ੍ਹਾਂ ਹੁੰਦੀ ਹੈਗੀ, ਦੇਖੋ ਤੁਸੀਂ। ਬਾਈ ਦੀ ਦੁਕਾਨ ਘੈਂਟ ਆ, ਆਪਾਂ ਵੀ ਆਪਣੀ ਸ਼ਕਲ ਦੇਖ ਲਗੇ ਮਾੜੀ ਜਿਹੀ।
ਭਾਟੀਆ ਜੀ।
ਕਿੰਨੇ ਪੈਸੇ ਲੈਣੇ ਹੋ ਬਾਈ ਕਟਿੰਗ ਦੇ?
ਠੀਕ ਹੈ ਵੀਰੇ।
ਕਿੰਨੇ ਪੈਸੇ ਲੈਣੇ ਹੋ ਕਟਿੰਗ ਦੇ?
ਦੋ ਦਾ ਲਈ।
ਜੇ ਆ ਕੱਲੀ ਮਾੜੀ ਸੈਟਿੰਗ ਦੀ ਮਸ਼ੀਨ ਜੀ ਲਾਉਣੀ ਹੋਵੇ? 40 ਰੁਪਏ ਤੇ ਸਿਰ ਦੀ?
ਸਰ ਦੀ ਕਟਿੰਗ ਕਰਾਣੀ?
ਹਾਂ, 70 ਰੁਪਏ। 70 ਤੇ 40, 110। ਠੀਕ ਹੈ ਯਾਰ ਬਾਈ, ਕੈਮਰਾ ਵੀ ਲਾਈ ਬੈਠਾ ਗਾ। ਹਾਂ, ਓਕੇ ਰਿਪੋਰਟਾਂ ਕੰਮ ਆ। ਇੰਨਾ ਵੱਡਾ ਗਰਾਊਂਡ ਆ ਨਾ ਬਾਈ, ਤੇ ਇੰਨੇ ਲੋਕ ਇੱਥੇ ਘੁੰਮਣ ਆਉਂਦੇ ਆ ਨਾ, ਤੇ ਕਹਿੰਦੇ ਇੱਥੇ ਤੁਸੀਂ ਕਿਤੇ ਵੀ ਆਪਦਾ ਟੈਂਟ ਜਿਹਾ ਲਾ ਕੇ ਨਹੀਂ ਰਹਿ ਸਕਦੇ, ਕੈਂਪਿੰਗ ਵਗੈਰਾ ਨਹੀਂ ਕਰ ਸਕਦੇ। ਇੱਥੇ ਆਹੀ ਪੰਗਾ ਬਸ। ਕੁਛ ਤਾਂ ਹੋਟਲਾਂ ਵਾਲੇ ਨਹੀਂ ਰਹਿਣ ਦਿੰਦੇ ਨਾ, ਉਹਨਾਂ ਨੂੰ ਐ ਹੁੰਦਾ ਸਾਡੇ ਕੋਲੇ, ਉਹਨਾਂ ਨੂੰ ਕੀ ਪਤਾ ਅਸੀਂ ਸਾਈਕਲਾਂ ਤੇ ਆਏ ਹੈਗੇ, ਸਾਡਾ ਸਾਰਾ ਬਜਟ ਹਿੱਲ ਜੂਗਾ। ਤੇ ਹੁਣ ਉਹ ਕਹਿੰਦੇ ਬਾਹਰਲੇ ਪਾਸੇ ਇੱਥੋਂ ਗਰਾਊਂਡ ਤੋਂ ਥੋੜ੍ਹਾ ਜਿਹਾ ਜਦੋਂ ਹਨੇਰਾ ਹੋ ਗਿਆ ਤੇ ਉੱਥੇ ਆਪਦਾ ਟੈਂਟ ਲਾ ਲਿਓ। ਇਹਦਾ ਕਮਰੇ 'ਚ ਵੀ ਬਾਈ ਇਹੀ ਰੌਲਾ ਸੀਗਾ, ਤੇ ਐਡੀ ਦੂਰ ਪਹਾੜਾਂ 'ਚ ਆ ਕੇ ਤਾਂ ਵੀ ਇਹੀ ਰੌਲਾ, ਕਹਿੰਦਾ ਆਟਾ ਮੁੱਕ ਗਿਆ ਕਹਿੰਦਾ।
ਬੋਤਲ ਮਾਰੂ ਮੈਂ।
ਜਿਹੜੇ ਬੰਦੇ ਦੀ ਜਿਹਤੇ ਡਿਊਟੀ ਹੁੰਦੀ ਆ, ਉਹਦੇ ਟਾਈਮ ਨਾਲ ਦੱਸਣਾ ਚਾਹੀਦਾ ਬਾਈ ਆਟਾ ਘੱਟ ਹੈਗਾ। ਹੁਣ ਦੋ ਬਣਨਗੀਆਂ, ਡੂਢ ਬਣਨਗੀਆਂ, ਐਦੂ ਬਾਅਦ ਚਾਹ ਦਾ ਪੜਾਉਂਗਾ ਭਾਰੀ ਲੈਣਾਗਾ। ਪਿੰਡਾਂ ਵਾਲੇ ਦੇ ਆਪਣੀ ਚਾਹ ਹੀ ਮਿਲਦੀ ਆ, ਜੂਸ ਮੈਨੂੰ ਲੱਗਦਾ ਕਰਮਾਂ 'ਚ ਹਜੇ ਆਪਣੇ ਹੈ ਨਹੀਂਗਾ। ਤੇ ਉਸਤਾਦ ਹੋਣੀ ਕਹਿੰਦੇ ਅੱਜ ਮੈਂ ਗੰਢਿਆਂ ਨੂੰ ਤੜਕਾ ਲਾਉਂਗਾ, ਕਹਿੰਦੇ ਬਹੁਤ ਦਿਨ ਹੋ ਗਏ ਬਾਬਿਆਂ ਵਾਲੇ ਅਚਾਰ ਨਾਲ ਰੋਟੀ ਖਾਂਦੇ ਨੂੰ। ਘਰੋਂ ਲਿਆਂਦਾ ਹੋਇਆ ਸਰੋਂ ਦਾ ਤੇਲ, ਅੱਜ ਪਹਿਲੀ ਵਾਰੀ ਤੜਕਾ ਲਾਉਣੇ ਆ ਬਾਈ ਆਪਾਂ। ਤੇ ਨਹੀਂ ਤਾਂ ਤੁਹਾਨੂੰ ਪਤਾ ਅਚਾਰ ਨਾਲ ਕਦੇ ਕਿਵੇਂ ਕਦੇ ਕਿਵੇਂ ਹਨਾ ਖਾ ਹੀ ਲੈਂਦੇ ਆ। ਅੱਜ ਸੰਦੀਪ ਭਾਜੀ ਹੋਣੇ ਕਹਿੰਦੇ ਗੰਢਿਆਂ ਦੀ ਕਹਿੰਦੇ ਦਾਲ ਬਣੂਗੀ, ਪਤਾ ਨਹੀਂ ਸਬਜ਼ੀ ਬਣੂਗੀ, ਇਹ ਨਹੀਂ ਮੈਨੂੰ ਪਤਾ ਜੀ। ਸਾਡੀ ਹੈਲਪ ਕਰਨ ਲਈ ਆਏ ਆ, ਲੱਕੜਾਂ ਦੇਣ ਆਏ ਆ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, ਮਿਹਰਬਾਨੀ।
ਜਾਂਦੀ ਹੈ ਨਾ ਪਹਿਲਾਂ ਪਾਉਂਦੀ। ਅੱਜ ਦੀ ਰਾਤ ਬਾਈ ਆਪਣੀ khajjiar ਮਿੰਨੀ ਸਵੀਜਰਲੈਂਡ 'ਚ। ਤੇ ਜਿਨ੍ਹਾਂ ਨੇ ਬਾਈ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਇਹ ਆਪਣਾ ਨਵਾਂ ਚੈਨਲ ਆ, ਜਰੂਰ ਕਰਿਓ। ਤੇ ਮਿਲਦੇ ਹਾਂ ਆਪਾਂ ਕੱਲ ਦੀ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।